ਸਹਿਤਖ ਸੰਭਦੀ ਮੂਰ ਅਸੂਤਸ ਤੁਸ ਤੁਦ ਦਿੱਠੇ ਸੱਚੇ ਬਾਤਸ਼ਾ ਮਲ ਜਨਮ ਜਨਮ ਦੀ ਕਟਿਆ ਸੱਜਣਾ ਸੱਚਾ ਬਾਤਸ਼ਾ ਸਿਰਸ਼ਾ ਦਾਸ਼ਾ ਜਿਸ ਪਾਸ ਬੈਠਿਆ ਸੋ ਸਭਨਾ ਦਾ ਵੇਸਾ ਸਤਨਾਮ ਛਿਰਵਾਇ ਗੁਰੂ ਸਰਵਜੀ ਸਲੋਕ ਮਹਲਾ 3 ਜਾ ਮਨ ਹੱਥ ਕਿਨੈ ਨ ਪਾਇਓ ਸਭ ਥਕੇ ਕਰਮ ਕਮਾਏ ਮਨ ਹੱਥ ਭੇਖ ਕਰ ਭਰਮ ਦੇ ਮਨ ਹੱਠ ਕਿਰਨ ਨਾ ਪਾਇਓ ਸਭ ਥੱਕੇ ਕਰਮ ਕਮਾਈ ਮਨ ਹੱਠ ਭੇਖ ਕਰ ਭਰਮ ਦੇ ਦੁਖ ਪਾਇਆ ਦੂਜੈ ਭਾਇ ਰੇਤ ਸੇ ਦਸ ਸਭ ਮੋਹ ਹੈ ਅ ਗਿਆਨ ਦੇ ਰਾਜਾ ਹੀ ਨਾਮ ਰਤਨ ਘਰ ਪ੍ਰਗਟ ਹੋਆ ਨਾਨਕ ਸਹਿਜ ਸਮਾਏ ਮਹਲਾ ਤੀਜਾ ਸ਼ਬਦ ਸਾਵਨਾਉ ਨਾਮ ਨਾਲ ਲਗੋ ਪਿਆਰ ਰਸਨਾ ਵਿਕਾਉ ਬੁਨ ਤੋਏ ਕੋਰ ਨਾਲਕ ਕਿਰਤ ਕੋਇ ਕਮਾਵੜਾ ਕੋਇ ਨ ਮਿਟਣ ਹਾਰ ਕੋੜੀ ਧਾਤ ਧਨ ਸਤਿਗੁਰਖ ਸਤਿਗੁਰੂ ਹਮਾਰਾ ਜੇਤ ਮਿਲਿਆ ਹਮਕੋ ਸ਼ਾਂਤੀ ਆਈ ਧੰਨ ਧੰਨ ਸਤਿਗੁਰੂ ਸਤਿਗੁਰੂ ਹਮਾਰਾ ਜਿਤ ਮਿਲਿਆ ਹਮਾਰ ਭਗਤ ਪਾਈ ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵਲਾਈ ਧੰਨ ਧੰਨ ਹਰ ਗਿਆਨੀ ਸਤਿਗੁਰੂ ਸਉਂਦ੍ਰਿਸ਼ਟ ਦਿਖਾਈ ਧਨ ਧਨ ਸਤਿਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸਿਉ ਹਮਾਰੀ ਪੀਤ ਬਣਾਈ ਧਨ ਧਨ ਹਰ ਗਿਆਨੀ ਸਤਿਗੁਰੂ ਹਮਾਰਾ ਜਿਨ ਵੈਰੀ ਮਿੱਤਰ ਹਮਕੋ ਸਭ ਸਉਂਦ੍ਰਿਸ਼ਟ ਤੁਹ ਗੁਰੂ ਮਿਲਦਾ ਹਮਾਰਾ ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ